ਕਦੇ-ਕਦੇ ਜੋ ਅਸੀਂ ਦੇਖਦੇ ਹਾਂ, ਉਹ ਸੱਚ ਨਹੀਂ ਹੁੰਦਾ। ਇਹ ਕਹਾਵਤ ਸਾਡੀ ਅੱਜ ਦੀ ਕਹਾਣੀ ਤੇ ਬਿਲਕੁਲ ਢੁਕਦੀ ਹੈ। ਇੱਕ ਘਰ ਵਿੱਚ ਇੱਕ ਬਜ਼ੁਰਗ ਪਤੀ ਪਤਨੀ, ਜੋ ਕਿ ਮੁਸਲਮਾਨ ਹਨ, ਉਹ ਰਹਿੰਦੇ ਹੈ। ਉਹ ਹਰ ਮਹੀਨੇ ਇੱਕ ਬੱਚੇ ਨੂੰ ਗੋਦ ਲੈ ਲੈਂਦੇ, ਪਰ ਮਹੀਨੇ ਦੇ ਖਤਮ ਹੁੰਦੇ-ਹੁੰਦੇ ਉਹ ਬੱਚਾ ਨਾ ਜਾਣੇ ਕਿੱਥੇ ਗਾਇਬ ਹੋ ਜਾਂਦਾ ਅਤੇ ਉਸ ਤੋਂ ਬਾਅਦ ਉਹ ਇੱਕ ਹੋਰ ਬੱਚਾ ਗੋਦ ਲੈ ਕੇ ਆ ਜਾਂਦੇ। ਮਹੀਨੇ ਬਾਅਦ ਉਹ ਬੱਚਾ ਵੀ ਗਾਇਬ ਹੋ ਜਾਂਦਾ। ਉਹਨਾਂ ਦੇ ਨੇੜੇ ਘਰ ਵਿੱਚ ਇੱਕ ਗੁਆਂਢੀ ਰਹਿੰਦਾ ਸੀ। ਜਿਵੇਂ ਹੀ ਉਹ ਤਿੰਨ ਚਾਰ ਵਾਰ ਇਹ ਸਭ ਕੁਝ ਹੁੰਦਾ ਦੇਖਦਾ ਹੈ, ਤਾਂ ਉਹ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਹੈ ਤੇ ਜਦੋਂ ਪੁਲਿਸ ਇਸ ਗੱਲ ਦੀ ਤਹਿ ਤੱਕ ਜਾਂਦੀ ਹੈ, ਬਰੀਕੀ ਨਾਲ ਜਾਂਚ ਪੜਤਾਲ ਕਰਦੀ ਹੈ, ਤਾਂ ਪੁਲਿਸ ਦੇ ਨਾਲ-ਨਾਲ ਹੋਰ ਲੋਕ ਵੀ ਹੈਰਾਨ ਰਹਿ ਜਾਂਦੇ ਹਨ। ਕੌਣ ਸੀ ਇਹ ਪਤੀ ਪਤਨੀ ਜੋ ਬੱਚੇ ਇਸ ਤਰ੍ਹਾਂ ਗੋਦ ਲੈਂਦੇ ਤੇ ਉਹ ਬੱਚੇ ਜਾਂਦੇ ਕਿੱਥੇ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਮਲੇਰਕੋਟਲਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਹੈ, ਜਿਹਦਾ ਨਾਮ ਅਰਵਿੰਦ ਸੀ। ਅਰਵਿੰਦ ਦੇ ਘਰ ਵਿੱਚ ਉਹਦੇ ਮਾਤਾ-ਪਿਤਾ ਹਨ ਤੇ ਉਸ ਦੀ ਉਮਰ ਤੇਈ ਸਾਲ ਦੀ ਹੈ। ਅਰਵਿੰਦ ਦੀ ਉਮਰ ਹੁਣ ਵਿਆਹੁਣ ਯੋਗ ਹੋ ਗਈ ਸੀ। ਮਾਂ-ਪਿਓ ਉਹਦੇ ਨਾਲ ਵਿਆਹ ਦੀ ਗੱਲ ਕਰਦੇ ਹਨ, ਪਰ ਉਹ ਕਹਿੰਦਾ ਕਿ ਮੈਂ ਪਹਿਲਾਂ ਵਿਦੇਸ਼ ਜਾ ਕੇ ਬਹੁਤ ਸਾਰੇ ਪੈਸੇ ਕਮਾਉਣਾ ਚਾਹੁੰਦਾ ਹਾਂ, ਉਸ ਤੋਂ ਬਾਅਦ ਹੀ ਤੁਸੀਂ ਮੇਰਾ ਵਿਆਹ ਕਰਵਾਇਓ। ਅਰਵਿੰਦ ਦੀ ਇਹ ਗੱਲ ਸੁਣ ਕੇ ਉਹਦੇ ਮਾਂ-ਪਿਓ ਉਹਦੀ ਗੱਲ ਨਾਲ ਸਹਿਮਤ ਹੋ ਜਾਂਦੇ ਹੈ। ਉਹ ਕਹਿੰਦੇ ਹਨ ਕਿ ਜੇ ਤੂੰ ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤੂੰ ਜਾ ਸਕਦਾ ਹੈ। ਹੁਣ ਅਰਵਿੰਦ ਦੁਬਈ ਵਿੱਚ ਨੌਕਰੀ ਕਰਨ ਲਈ ਟਰਾਈ ਕਰਦਾ ਹੈ ਤੇ ਉਸ ਨੂੰ ਉੱਥੇ ਇੱਕ ਨੌਕਰੀ ਮਿਲ ਵੀ ਜਾਂਦੀ ਹੈ। ਉਹ ਦੁਬਈ ਜਾ ਕੇ ਨੌਕਰੀ ਕਰਨ ਲੱਗਦਾ ਹੈ। ਹੁਣ ਉਸ ਨੂੰ ਦੁਬਈ ਗਏ ਨੂੰ ਦੋ ਸਾਲ ਹੋ ਗਏ ਸਨ। ਜਿਵੇਂ ਹੀ ਉਹ ਦੋ ਸਾਲਾਂ ਬਾਅਦ ਵਾਪਸ ਆਉਂਦਾ ਹੈ ਤਾਂ ਮਾਂ-ਪਿਓ ਨੇੜੇ ਹੀ ਪਿੰਡੋਂ ਇੱਕ ਕੁੜੀ ਦੇਖ ਕੇ ਉਸ ਦਾ ਰਿਸ਼ਤਾ ਪੱਕਾ ਕਰ ਦਿੰਦੇ ਹੈ। ਕੁੜੀ ਦਾ ਨਾਮ ਸੀਮਾ ਸੀ। ਇੱਕ ਵਧੀਆ ਮਹੂਰਤ ਦੇਖ ਕੇ ਸਾਰੇ ਰੀਤੀ ਰਿਵਾਜਾਂ ਨਾਲ ਉਹਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਸਾਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਸੀਮਾ ਬਹੁਤ ਹੀ ਸੋਹਣੀ ਤੇ ਸਚਿਆਰੀ ਕੁੜੀ ਸੀ। ਵਿਆਹ ਤੋਂ ਦੋ ਕੁ ਮਹੀਨੇ ਬਾਅਦ ਅਰਵਿੰਦ ਦੀਆਂ ਛੁੱਟੀਆਂ ਖਤਮ ਹੋ ਜਾਂਦੀਆਂ ਨੇ ਤੇ ਉਹ ਦੁਬਈ ਵਾਪਸ ਜਾਣ ਬਾਰੇ ਕਹਿਣ ਲੱਗਦਾ ਹੈ। ਮਾਂ-ਪਿਓ ਉਹਨੂੰ ਕਹਿੰਦੇ ਹਨ ਕਿ ਤੂੰ ਸੀਮਾ ਨੂੰ ਵੀ ਆਪਣੇ ਨਾਲ ਹੀ ਲੈ ਜਾ, ਇੱਥੇ ਇਕੱਲੀ ਵਿਚਾਰੀ ਕੀ ਕਰੇਗੀ, ਸਾਨੂੰ ਕੋਈ ਦਿੱਕਤ ਨਹੀਂ। ਮਾਂ-ਪਿਓ ਦੇ ਕਹਿਣ ਤੇ ਅਰਵਿੰਦ ਸੀਮਾ ਨੂੰ ਆਪਣੇ ਨਾਲ ਲਿਜਾਣ ਲਈ ਮੰਨ ਜਾਂਦਾ ਹੈ। ਹੁਣ ਅਰਵਿੰਦ ਤੇ ਸੀਮਾ ਦੋਨੇ ਦੁਬਈ ਵਿੱਚ ਜਾ ਕੇ ਰਹਿਣ ਲੱਗਦੇ ਨੇ। ਉਹਨਾਂ ਨੇ ਇੱਕ ਛੋਟਾ ਜਿਹਾ ਫਲੈਟ ਕਿਰਾਏ ਤੇ ਲੈ ਲਿਆ ਸੀ। ਦੋਨੇ ਪਤੀ ਪਤਨੀ ਬਹੁਤ ਖੁਸ਼ ਸੀ। ਇਸੇ ਤਰ੍ਹਾਂ ਉਹਨਾਂ ਦਾ ਸਮਾਂ ਬੀਤ ਰਿਹਾ ਸੀ। ਅਰਵਿੰਦ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਇਸਤੇਮਾਲ ਕਰਦਾ ਸੀ। ਉਹ ਹਰ ਸਮੇਂ ਆਪਣਾ ਫੋਨ ਹੀ ਚਲਾਉਂਦਾ ਰਹਿੰਦਾ। ਇਸ ਨਾਲ ਉਹਦਾ ਸੁਭਾਅ ਬਹੁਤ ਜ਼ਿਆਦਾ ਸ਼ੱਕੀ ਹੋ ਗਿਆ ਸੀ। ਜਿਸ ਤਰ੍ਹਾਂ ਦਾ ਕੰਟੈਂਟ ਉਹ ਫੋਨ ਵਿੱਚ ਦੇਖਦਾ ਸੀ, ਉਹ ਉਸੇ ਨੂੰ ਹੀ ਸੱਚ ਮੰਨਦਾ। ਅਰਵਿੰਦ ਦੇ ਫਲੈਟ ਦੇ ਨਾਲ ਹੀ ਇੱਕ ਫਲੈਟ ਵਿੱਚ ਇੱਕ ਮੁਸਲਮਾਨ ਪਤੀ ਪਤਨੀ ਆ ਕੇ ਰਹਿਣ ਲੱਗਦੇ ਨੇ, ਜੋ ਕਿ ਥੋੜ੍ਹੇ ਜਿਹੇ ਬਜ਼ੁਰਗ ਸਨ। ਅਰਵਿੰਦ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਅਰਵਿੰਦ ਨਾਲ ਜ਼ਿਆਦਾ ਗੱਲਾਂ ਨਹੀਂ ਕਰਦੇ, ਬਸ ਹਾਲ ਚਾਲ ਪੁੱਛ ਕੇ ਉੱਥੋਂ ਚਲੇ ਜਾਂਦੇ ਨੇ।
ਦੂਜੇ ਦੇਸ਼ ਵਿੱਚ ਜੇ ਕੋਈ ਗੁਆਂਢੀ ਇਸ ਤਰ੍ਹਾਂ ਤੁਹਾਡੇ ਨਾਲ ਗੱਲ ਨਹੀਂ ਕਰਦਾ ਤਾਂ ਇਹ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਸੀ, ਕਿਉਂਕਿ ਕਿਸੇ ਕੋਲ ਇੰਨਾ ਜ਼ਿਆਦਾ ਸਮਾਂ ਹੀ ਨਹੀਂ ਹੁੰਦਾ ਕਿ ਉਹ ਦੂਜੇ ਦੇ ਪਰਿਵਾਰ ਦਾ ਹਾਲ ਚਾਲ ਜਾਣ ਸਕਣ। ਪਰ ਜਿਵੇਂ ਹੀ ਉਹ ਮੁਸਲਮਾਨ ਜੋੜੇ ਨੂੰ ਉੱਥੇ ਆਏ ਨੂੰ ਇੱਕ ਮਹੀਨਾ ਹੁੰਦਾ ਹੈ, ਉਸ ਤੋਂ ਬਾਅਦ ਉਹ ਇੱਕ ਬੱਚੇ ਨੂੰ ਗੋਦ ਲੈ ਕੇ ਆਉਂਦੇ ਹੈ। ਉਹ ਬੱਚੇ ਨੂੰ ਬੜਾ ਹੀ ਪਿਆਰ ਕਰਦੇ ਹੈ, ਆਪਣੇ ਬੱਚੇ ਵਾਂਗ ਉਹਦੀ ਦੇਖਭਾਲ ਕਰਦੇ ਹੈ। ਅਰਵਿੰਦ ਨੂੰ ਵੀ ਉਸ ਬਾਰੇ ਪਤਾ ਲੱਗ ਗਿਆ ਸੀ ਕਿ ਉਹਨਾਂ ਨੇ ਇੱਕ ਬੱਚਾ ਗੋਦ ਲੈ ਲਿਆ। ਹੌਲੀ-ਹੌਲੀ ਸਮਾਂ ਬੀਤਦਾ ਹੈ, ਜਿਵੇਂ ਹੀ ਇੱਕ ਮਹੀਨਾ ਪੂਰਾ ਹੋਣ ਵਾਲਾ ਹੁੰਦਾ ਹੈ, ਅਚਾਨਕ ਉਹਨਾਂ ਦੇ ਘਰ ਵਿੱਚੋਂ ਉਹ ਬੱਚਾ ਦਿਸਣੋਂ ਬੰਦ ਹੋ ਜਾਂਦਾ ਹੈ। ਅਰਵਿੰਦ ਸ਼ਾਮ ਸਵੇਰੇ ਪਹਿਲਾਂ ਉਸ ਬੱਚੇ ਨੂੰ ਖੇਡਦਾ ਹੋਇਆ ਦੇਖਦੇ ਸੀ। ਉਸ ਦੀ ਪਤਨੀ ਸੀਮਾ ਨੇ ਵੀ ਕਈ ਵਾਰੀ ਉਸ ਬੱਚੇ ਨੂੰ ਦੇਖਿਆ ਸੀ। ਉਹਨਾਂ ਨੂੰ ਪਹਿਲਾਂ ਵੀ ਇਹੀ ਲੱਗਦਾ ਸੀ ਕਿ ਇਹ ਲੋਕ ਬੜੇ ਹੀ ਅਜੀਬ ਤਰੀਕੇ ਨਾਲ ਘਰ ਦੇ ਅੰਦਰ ਰਹਿੰਦੇ ਹਨ। ਸੀਮਾ ਤੇ ਅਰਵਿੰਦ ਇੱਕ ਦੂਜੇ ਨਾਲ ਉਸ ਬੱਚੇ ਬਾਰੇ ਗੱਲ ਕਰਦੇ ਹੈ। ਅਰਵਿੰਦ ਕਹਿਣ ਲੱਗਦਾ ਹੈ ਕਿ ਹੋ ਸਕਦਾ ਹੈ ਉਹ ਆਪਣੇ ਕਿਸੇ ਰਿਸ਼ਤੇਦਾਰ ਦਾ ਬੱਚਾ ਲੈ ਕੇ ਆਏ ਹੋਣ ਅਤੇ ਹੁਣ ਉਸ ਬੱਚੇ ਨੂੰ ਵਾਪਸ ਛੱਡ ਆਏ ਹੋਣ। ਇਹ ਸਭ ਕੁਝ ਸੋਚ ਕੇ ਉਹਨਾਂ ਨੇ ਇਸ ਬੱਚੇ ਬਾਰੇ ਗੱਲ ਕਰਨਾ ਛੱਡ ਦਿੱਤਾ ਸੀ। ਪਰ ਜਿਵੇਂ ਹੀ ਅਗਲਾ ਮਹੀਨਾ ਹੁੰਦਾ ਹੈ ਤਾਂ ਉਹ ਮੁਸਲਮਾਨ ਪਤੀ ਪਤਨੀ ਇੱਕ ਹੋਰ ਬੱਚੇ ਨੂੰ ਆਪਣੇ ਘਰ ਲੈ ਕੇ ਆਉਂਦੇ ਹੈ। ਇਹ ਇੱਕ ਛੋਟੀ ਜਿਹੀ ਬਹੁਤ ਹੀ ਪਿਆਰੀ ਬੱਚੀ ਸੀ। ਅਰਵਿੰਦ ਅਤੇ ਸੀਮਾ ਉਸ ਬੱਚੀ ਨੂੰ ਕਈ ਵਾਰੀ ਦੇਖ ਚੁੱਕੇ ਸਨ, ਪਰ ਜਿਵੇਂ ਹੀ ਮਹੀਨਾ ਖਤਮ ਹੁੰਦਾ ਹੈ, ਅਚਾਨਕ ਉਹ ਬੱਚੀ ਵੀ ਉਹਨਾਂ ਦੇ ਘਰੋਂ ਗਾਇਬ ਹੋ ਜਾਂਦੀ ਹੈ। ਇਹ ਸਭ ਕੁਝ ਦੇਖ ਕੇ ਅਰਵਿੰਦ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦਾ ਹੈ। ਉਹ ਸੀਮਾ ਨੂੰ ਇਸ ਵਾਰ ਵੀ ਇਹੀ ਕਹਿ ਦਿੰਦਾ ਹੈ ਕਿ ਹੋ ਸਕਦਾ ਹੈ ਇਹ ਵੀ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਬੱਚੀ ਹੋਵੇ, ਤੂੰ ਉਹਨਾਂ ਤੇ ਜ਼ਿਆਦਾ ਫਿਕਰ ਨਾ ਕਰ, ਉਹਨਾਂ ਦਾ ਘਰ ਹੈ, ਉਹ ਜਿਵੇਂ ਮਰਜ਼ੀ ਰਹਿਣ, ਆਪਾਂ ਨੂੰ ਉਹਨਾਂ ਨਾਲ ਕੋਈ ਜ਼ਿਆਦਾ ਮਤਲਬ ਨਹੀਂ ਹੈ। ਅਰਵਿੰਦ ਨੂੰ ਵੀ ਇਸ ਉੱਤੇ ਸ਼ੱਕ ਤਾਂ ਹੋ ਗਿਆ ਸੀ, ਪਰ ਉਹ ਚੁੱਪ ਹੀ ਰਹਿੰਦਾ ਹੈ। ਜਿਵੇਂ ਹੀ ਤੀਜਾ ਮਹੀਨਾ ਆਉਂਦਾ ਹੈ, ਉਹ ਇੱਕ ਬੱਚੇ ਨੂੰ ਹੋਰ ਗੋਦ ਲੈ ਕੇ ਆ ਜਾਂਦੇ ਨੇ। ਅਰਵਿੰਦ ਤੇ ਸੀਮਾ ਨੇ ਉਸ ਤੀਜੇ ਬੱਚੇ ਨੂੰ ਵੀ ਉਹਨਾਂ ਦੇ ਘਰੇ ਕਈ ਵਾਰੀ ਖੇਡਦੇ ਦੇਖਿਆ ਸੀ, ਪਰ ਜਿਵੇਂ ਹੀ ਮਹੀਨਾ ਖਤਮ ਹੋਣ ਵਾਲਾ ਹੁੰਦਾ ਹੈ, ਉਹ ਬੱਚਾ ਵੀ ਉਹਨਾਂ ਦੇ ਘਰੋਂ ਗਾਇਬ ਹੋ ਜਾਂਦਾ ਹੈ। ਅਰਵਿੰਦ ਜੋ ਕਿ ਸ਼ੱਕ ਵਿੱਚ ਸੀ ਕਿ ਉਹ ਪਤੀ ਪਤਨੀ ਇਹਨਾਂ ਬੱਚਿਆਂ ਨਾਲ ਕੁਝ ਗਲਤ ਕਰ ਰਹੇ ਹਨ, ਉਸ ਦਾ ਸ਼ੱਕ ਹੋਰ ਵੀ ਜ਼ਿਆਦਾ ਗੂੜ੍ਹਾ ਹੋਣ ਲੱਗਦਾ ਹੈ। ਉਹ ਸੋਚਣ ਲੱਗਦਾ ਹੈ ਕਿ ਇਹ ਲੋਕ ਛੋਟੇ ਬੱਚਿਆਂ ਨਾਲ ਬਹੁਤ ਜ਼ਿਆਦਾ ਗਲਤ ਕਰ ਰਹੇ ਹੈ, ਮੈਨੂੰ ਜ਼ਰੂਰ ਹੀ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਇਹ ਸਭ ਕੁਝ ਸੋਚ ਕੇ ਅਰਵਿੰਦ ਸਿੱਧਾ ਪੁਲਿਸ ਦੇ ਕੋਲ ਫੋਨ ਕਰ ਦਿੰਦਾ ਹੈ। ਉਹ ਪੁਲਿਸ ਨੂੰ ਸਾਰੀ ਸਮੱਸਿਆ ਦੇ ਬਾਰੇ ਵਿੱਚ ਦੱਸਦਾ ਹੈ। ਉਹ ਕਹਿੰਦਾ ਹੈ ਕਿ ਤਿੰਨ ਮਹੀਨੇ ਹੋ ਗਏ, ਸਾਡੇ ਗਵਾਂਢੀ ਜੋ ਕਿ ਇੱਕ ਬਜ਼ੁਰਗ ਜੋੜਾ ਹੈ, ਉਹ ਮਹੀਨੇ ਬਾਅਦ ਇੱਕ ਬੱਚੇ ਨੂੰ ਲੈ ਆਉਂਦੇ ਹੈ ਤੇ ਉਹ ਬੱਚਾ ਉਹਨਾਂ ਦੇ ਘਰੋਂ ਗਾਇਬ ਹੋ ਜਾਂਦਾ ਹੈ। ਇਹ ਸਭ ਕੁਝ ਸੁਣ ਕੇ ਪੁਲਿਸ ਵੀ ਜਲਦੀ ਹੀ ਹਰਕਤ ਵਿੱਚ ਆ ਜਾਂਦੀ ਹੈ। ਪੁਲਿਸ ਵਾਲੇ ਸਿੱਧਾ ਆਪਣੀ ਕਾਰ ਲੈ ਕੇ ਉਸ ਮੁਸਲਮਾਨ ਜੋੜੇ ਦੇ ਘਰੇ ਪਹੁੰਚ ਜਾਂਦੇ ਹਨ। ਅਰਵਿੰਦ ਵੀ ਅੱਜ ਘਰ ਵਿੱਚ ਹੀ ਸੀ। ਪੁਲਿਸ ਵਾਲੇ ਜਦੋਂ ਆਉਂਦੇ ਹੈ ਤਾਂ ਉਹ ਸਿੱਧਾ ਉਹਨਾਂ ਦੇ ਘਰ ਦੇ ਅੰਦਰ ਚਲੇ ਜਾਂਦੇ ਹੈ। ਪੁਲਿਸ ਕਾਫੀ ਦੇਰ ਅੰਦਰ ਉਹਨਾਂ ਤੋਂ ਪੁੱਛ ਪੜਤਾਲ ਕਰਦੀ ਹੈ। ਕਾਫੀ ਟਾਈਮ ਬਾਅਦ ਪੁਲਿਸ ਵਾਲੇ ਘਰ ਚੋਂ ਬਾਹਰ ਨਿਕਲ ਆਉਂਦੇ ਹੈ ਤੇ ਉਹ ਬਿਨਾਂ ਕੁਝ ਅਰਵਿੰਦ ਨੂੰ ਦੱਸੇ ਵਾਪਸ ਚਲੇ ਜਾਂਦੇ ਹੈ। ਅਰਵਿੰਦ ਇਹ ਸਭ ਕੁਝ ਦੇਖ ਕੇ ਕਾਫੀ ਹੈਰਾਨ ਹੁੰਦਾ ਹੈ। ਉਹ ਸੋਚਣ ਲੱਗਦਾ ਹੈ ਕਿ ਪੁਲਿਸ ਵਾਲੇ ਇਹਨਾਂ ਨੂੰ ਇਸ ਤਰ੍ਹਾਂ ਛੱਡ ਕੇ ਕਿਵੇਂ ਚਲੇ ਗਏ, ਹੋ ਸਕਦਾ ਇਹਨਾਂ ਨੇ ਕੋਈ ਕਹਾਣੀ ਬਣਾ ਕੇ ਸੁਣਾ ਦਿੱਤੀ ਹੋਵੇ। ਪੁਲਿਸ ਵਾਲਿਆਂ ਨੂੰ ਉਸ ਜੋੜੇ ਨੇ ਜੋ ਵੀ ਦੱਸਿਆ ਸੀ।
ਉਸਦੇ ਸਬੂਤ ਇਕੱਠੇ ਕਰਨ ਵਿੱਚ ਲੱਗ ਗਏ ਸਨ। ਉਸ ਤੋਂ ਬਾਅਦ ਪੁਲਿਸ ਵਾਲੇ ਸਿੱਧਾ ਇੱਕ ਹਸਪਤਾਲ ਵਿੱਚ ਜਾਂਦੇ ਐ। ਉੱਥੇ ਜਾ ਕੇ ਕੁਝ ਜਾਂਚ ਪੜਤਾਲ ਕਰਦੇ ਐ। ਹਸਪਤਾਲ ਤੋਂ ਬਾਅਦ ਉਹ ਇੱਕ ਕਬਰਸਤਾਨ ਵਿੱਚ ਜਾਂਦੇ ਐ ਤੇ ਉੱਥੇ ਜਾ ਕੇ ਵੀ ਕੁਝ ਜਾਂਚ ਪੜਤਾਲ ਕਰਦੇ ਹਨ। ਜਦੋਂ ਦੋਨੇ ਗੱਲਾਂ ਆਪਸ ਵਿੱਚ ਮੇਲ ਖਾਂਦੀਆਂ ਤਾਂ ਉਹ ਪੁਲਿਸ ਵਾਲੇ ਵਾਪਸ ਉਸ ਬਜ਼ੁਰਗ ਦੇ ਘਰ ਆ ਜਾਂਦੇ ਐ। ਹੁਣ ਅਰਵਿੰਦ ਵੀ ਉਹਨਾਂ ਦੇ ਘਰੇ ਪਹੁੰਚ ਗਿਆ ਸੀ। ਅਸਲ ਵਿੱਚ ਬਜ਼ੁਰਗ ਨੇ ਹੀ ਫੋਨ ਕਰਕੇ ਅਰਵਿੰਦ ਨੂੰ ਆਪਣੇ ਘਰੇ ਬੁਲਾਇਆ ਸੀ ਤਾਂ ਜੋ ਉਸ ਨੂੰ ਵੀ ਸਾਰੀ ਸੱਚਾਈ ਦਾ ਪਤਾ ਲੱਗ ਸਕੇ ਤੇ ਅੱਗੇ ਤੋਂ ਉਹ ਉਹਨਾਂ ਤੇ ਸ਼ੱਕ ਨਾ ਕਰੇ। ਅਰਵਿੰਦ ਜਲਦੀ ਨਾਲ ਉਹਨਾਂ ਦੇ ਘਰੇ ਪਹੁੰਚ ਜਾਂਦਾ ਹੈ, ਕਿਉਂਕਿ ਉਸਨੇ ਵੀ ਸੱਚਾਈ ਦਾ ਪਤਾ ਕਰਨਾ ਸੀ ਕਿ ਕੀ ਕਾਰਨ ਹੈ ਕਿ ਜੋ ਇਹ ਹਰ ਮਹੀਨੇ ਬੱਚਾ ਗੋਦ ਲੈਂਦੇ ਹੈ। ਅਰਵਿੰਦ ਨੂੰ ਉਹ ਬਜ਼ੁਰਗ ਕਹਿਣ ਲੱਗਦਾ ਹੈ ਕਿ ਤੁਸੀਂ ਜੋ ਕੁਝ ਵੀ ਮੇਰੇ ਬਾਰੇ ਵਿੱਚ ਸਮਝ ਰਹੇ ਸੀ ਉਹ ਗਲਤ ਹੈ, ਮੈਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦਾ। ਉਹ ਕਹਿੰਦਾ ਹੈ ਕਿ ਤੁਸੀਂ ਇੱਕ ਗੱਲ ਸੱਚ ਕਹਿ ਰਹੇ ਸੀ ਕਿ ਅਸੀਂ ਹਰ ਮਹੀਨੇ ਇੱਕ ਬੱਚਾ ਗੋਦ ਲੈਂਦੇ ਹਾਂ, ਪਰ ਪਤਾ ਨਹੀਂ ਕੀ ਗੱਲ ਹੈ, ਜਿਵੇਂ ਹੀ ਕੋਈ ਬੱਚਾ ਸਾਡੇ ਘਰੇ ਆਉਂਦਾ ਹੈ, ਇੱਕ ਮਹੀਨੇ ਬਾਅਦ ਹੀ ਉਹਦੀ ਮੌਤ ਹੋ ਜਾਂਦੀ ਹੈ ਤੇ ਅਸੀਂ ਉਸਦੀ ਅੰਤਿਮ ਕਿਰਿਆ ਕਰ ਦਿੰਦੇ ਹਾਂ। ਇਹ ਸੁਣ ਕੇ ਅਰਵਿੰਦ ਹੋਰ ਵੀ ਜ਼ਿਆਦਾ ਹੈਰਾਨ ਹੋ ਜਾਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਇਹ ਬੱਚੇ ਗੋਦ ਲੈਂਦੇ ਆ, ਇਹਦਾ ਤਾਂ ਮੈਨੂੰ ਪਤਾ ਹੈ, ਪਰ ਬੱਚੇ ਦੀ ਇੱਕ ਮਹੀਨੇ ਬਾਅਦ ਹੀ ਮੌਤ ਕਿਉਂ ਹੋ ਜਾਂਦੀ ਹੈ? ਅਰਵਿੰਦ ਨੂੰ ਇਸ ਤਰ੍ਹਾਂ ਖੜਾ ਦੇਖ ਕੇ ਉਹ ਬਜ਼ੁਰਗ ਕਹਿਣ ਲੱਗਦਾ ਹੈ ਕਿ ਉਹ ਬਿਮਾਰ ਬੱਚੇ ਹੁੰਦੇ ਹੈ ਜਿਨ੍ਹਾਂ ਨੂੰ ਉਹਨਾਂ ਦੇ ਮਾਪਿਓ ਹਸਪਤਾਲ ਵਿੱਚ ਛੱਡ ਆਉਂਦੇ ਆ। ਅਸੀਂ ਦੋਨੇ ਪਤੀ ਪਤਨੀ ਉਹਨਾਂ ਬੱਚਿਆਂ ਨੂੰ ਬਹੁਤ ਪਿਆਰ ਦੇਣਾ ਚਾਹੁੰਦੇ ਹਾਂ। ਸਾਡੇ ਵਿਆਹ ਨੂੰ ਪੰਤਾਲੀ ਸਾਲ ਹੋ ਗਏ, ਪਰ ਅੱਜ ਤੱਕ ਸਾਡੇ ਕੋਈ ਬੱਚਾ ਨਹੀਂ। ਇੱਕ ਦਿਨ ਅਸੀਂ ਇੱਕ ਹਸਪਤਾਲ ਵਿੱਚ ਗਏ ਸੀ। ਮੇਰੀ ਤਬੀਅਤ ਥੋੜ੍ਹੀ ਜਿਹੀ ਖਰਾਬ ਸੀ। ਉਸ ਦਿਨ ਸਾਨੂੰ ਇਸ ਤਰ੍ਹਾਂ ਦੇ ਬੱਚਿਆਂ ਦੇ ਬਾਰੇ ਵਿੱਚ ਪਤਾ ਲੱਗਿਆ ਜਿਨ੍ਹਾਂ ਦੇ ਮਾਪਿਓ ਉਹਨਾਂ ਨੂੰ ਇਸ ਤਰ੍ਹਾਂ ਹਸਪਤਾਲ ਵਿੱਚ ਛੱਡ ਕੇ ਚਲੇ ਜਾਂਦੇ ਹਨ, ਕਿਉਂਕਿ ਇਹ ਹੁਣ ਠੀਕ ਹੋਣ ਵਾਲੇ ਨਹੀਂ ਸੀ, ਇਹਨਾਂ ਨੇ ਬਚਣਾ ਨਹੀਂ ਸੀ। ਇਹ ਗੱਲ ਦੇਖ ਕੇ ਸਾਨੂੰ ਬਹੁਤ ਹੀ ਬੁਰਾ ਲੱਗਦਾ ਹੈ। ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਭਾਵੇਂ ਸਾਡੇ ਕੋਈ ਬੱਚਾ ਨਹੀਂ, ਪਰ ਅਸੀਂ ਇਹਨਾਂ ਬੱਚਿਆਂ ਨੂੰ ਗੋਦ ਲੈ ਲਿਆ ਕਰਾਂਗੇ ਤੇ ਜਿੰਨਾ ਵੀ ਚਿਰ ਇਹ ਰਹਿਣਗੇ ਇਹਨਾਂ ਨੂੰ ਖੁਸ਼ੀ ਦੇ ਪਲ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਨਾਲ ਸਾਡਾ ਵੀ ਦਿਲ ਲੱਗਿਆ ਰਹੇਗਾ। ਇਸੇ ਲਈ ਇਹ ਸਭ ਕੁਝ ਸੋਚ ਕੇ ਅਸੀਂ ਹਰ ਮਹੀਨੇ ਇੱਕ ਬੱਚਾ ਹਸਪਤਾਲ ਵਿੱਚੋਂ ਗੋਦ ਲੈ ਕੇ ਆ ਜਾਂਦੇ ਹਾਂ। ਜਦੋਂ ਤੱਕ ਉਹ ਬੱਚਾ ਸਾਡੇ ਕੋਲ ਸਹੀ ਸਲਾਮਤ ਰਹਿੰਦਾ ਹੈ, ਅਸੀਂ ਉਸ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੇ ਹਾਂ, ਆਪਣੇ ਬੱਚੇ ਦੀ ਤਰ੍ਹਾਂ ਹੀ ਉਸ ਨੂੰ ਪਿਆਰ ਕਰਦੇ ਹਾਂ ਤੇ ਜਦੋਂ ਉਹ ਬੱਚਾ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਂਦਾ ਹੈ, ਅਸੀਂ ਉਸ ਦੀ ਅੰਤਿਮ ਕਿਰਿਆ ਕਰ ਦਿੰਦੇ ਹਾਂ, ਇੱਕ ਮਾਂ-ਬਾਪ ਦੀ ਤਰ੍ਹਾਂ। ਇਹ ਗੱਲ ਸੁਣ ਕੇ ਅਰਵਿੰਦ ਇੱਕਦਮ ਹੈਰਾਨ ਹੋ ਜਾਂਦਾ ਹੈ ਤੇ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਅਰਵਿੰਦ ਉਸ ਮੁਸਲਮਾਨ ਬਜ਼ੁਰਗ ਨੂੰ ਕਹਿਣ ਲੱਗਦਾ ਹੈ ਕਿ ਬਾਬਾ ਜੀ, ਮੈਨੂੰ ਮਾਫ ਕਰ ਦਿਓ। ਉਹ ਉਸਦੇ ਸਾਹਮਣੇ ਹੱਥ ਜੋੜਦਾ ਹੈ, ਕਹਿੰਦਾ ਹੈ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤਿੰਨ ਮਹੀਨਿਆਂ ਤੋਂ ਜੋ ਕੁਝ ਵੀ ਹੋ ਰਿਹਾ ਸੀ, ਉਹ ਸਭ ਕੁਝ ਦੇਖ ਕੇ ਮੇਰੇ ਦਿਮਾਗ ਵਿੱਚ ਬਹੁਤ ਸਾਰੀਆਂ ਗਲਤ ਗੱਲਾਂ ਚੱਲ ਰਹੀਆਂ ਸਨ, ਜਿਹੜੀਆਂ ਕਿ ਮੈਂ ਟੀਵੀ ਤੇ ਨਿਊਜ਼ ਤੇ ਅਕਸਰ ਹੀ ਸੁਣਦਾ ਤੇ ਦੇਖਦਾ ਸੀ। ਇਹ ਗੱਲ ਸੁਣਨ ਤੋਂ ਬਾਅਦ ਉਹ ਮੁਸਲਮਾਨ ਬਜ਼ੁਰਗ, ਜਿਹਨੂੰ ਪਹਿਲਾਂ ਹੀ ਪਤਾ ਸੀ ਕਿ ਅਰਵਿੰਦ ਉਹਦੇ ਬਾਰੇ ਵਿੱਚ ਇਹ ਸਭ ਕੁਝ ਸੋਚਦਾ ਹੈ, ਕਿਉਂਕਿ ਜਦੋਂ ਪੁਲਿਸ ਵਾਲੇ ਉਹਦੇ ਘਰ ਜਾਂਚ ਪੜਤਾਲ ਕਰਨ ਲਈ ਆਏ ਸੀ।
ਤਾਂ ਉਹਨਾਂ ਨੇ ਦੱਸਿਆ ਸੀ ਕਿ ਤੁਹਾਡੀ ਇਹ ਸ਼ਿਕਾਇਤ ਆਈ ਹੈ ਤੇ ਤੁਹਾਡੇ ਗੁਆਂਢੀਆਂ ਨੇ ਹੀ ਤੁਹਾਡੀ ਸ਼ਿਕਾਇਤ ਕੀਤੀ ਹੈ। ਉਹ ਮੁਸਲਮਾਨ ਬਜ਼ੁਰਗ ਅਰਵਿੰਦ ਨੂੰ ਕਹਿਣ ਲੱਗਦਾ ਹੈ ਕਿ ਦੁਨੀਆ ਵਿੱਚ ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ। ਜਿਸ ਤਰ੍ਹਾਂ ਹੱਥ ਦੀਆਂ ਪੰਜ ਉਂਗਲਾਂ ਦੇ ਸਾਈਜ਼ ਅਲੱਗ-ਅਲੱਗ ਹੁੰਦੇ ਹਨ, ਉਸੇ ਤਰ੍ਹਾਂ ਇਨਸਾਨ ਵੀ ਅਲੱਗ-ਅਲੱਗ ਹੁੰਦੇ ਹੈ। ਜੇ ਕੋਈ ਇੱਕ ਇਨਸਾਨ ਖਰਾਬ ਹੈ ਤਾਂ ਸਾਰੀ ਦੁਨੀਆ ਖਰਾਬ ਨਹੀਂ। ਇਹ ਗੱਲ ਸੁਣ ਕੇ ਅਰਵਿੰਦ ਥੋੜ੍ਹਾ ਜਿਹਾ ਸ਼ਰਮਿੰਦਾ ਹੁੰਦਾ ਹੈ ਤੇ ਦੁਬਾਰਾ ਉਸ ਤੋਂ ਮਾਫੀ ਮੰਗਣ ਲੱਗਦਾ ਹੈ। ਹੁਣ ਉਹ ਬਜ਼ੁਰਗ ਅਰਵਿੰਦ ਨੂੰ ਮਾਫ ਕਰ ਦਿੰਦਾ ਹੈ। ਉਸ ਦਿਨ ਤੋਂ ਬਾਅਦ ਉਸ ਮੁਸਲਮਾਨ ਪਰਿਵਾਰ ਤੇ ਅਰਵਿੰਦ ਦੇ ਪਰਿਵਾਰ ਵਿੱਚ ਕਾਫੀ ਜ਼ਿਆਦਾ ਮੇਲ-ਜੋਲ ਵੱਧ ਗਿਆ ਸੀ। ਹੁਣ ਉਹ ਇੱਕ ਦੂਜੇ ਦੇ ਘਰ ਵਿੱਚ ਵੀ ਆਉਣ ਜਾਣ ਲੱਗ ਗਏ ਸਨ। ਉਸ ਦਿਨ ਤੋਂ ਬਾਅਦ ਅਰਵਿੰਦ ਦੇ ਵਿਚਾਰ ਲੋਕਾਂ ਦੇ ਪ੍ਰਤੀ ਬਦਲ ਗਏ ਸੀ। ਹੁਣ ਉਹ ਲੋਕਾਂ ਨੂੰ ਚੰਗੀ ਸਲਾਹ ਦਿੰਦਾ ਸੀ, ਕਿਸੇ ਨੂੰ ਵੀ ਸ਼ੱਕ ਭਰੀ ਨਜ਼ਰ ਨਾਲ ਨਹੀਂ ਸੀ ਦੇਖਦਾ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦੀ ਹੀ ਇਸੇ ਤਰ੍ਹਾਂ ਦੀ ਇੱਕ ਹੋਰ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਨਾਲ।